ਪੰਜਾਬ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਦਾ ਅੱਜ ਦੂਜਾ ਦਿਨ ਸ਼ੁਰੂ ਹੋ ਗਿਆ ਹੈ। ਇਸ ਮੌਕੇ ਪ੍ਰਤਾਪ ਬਾਜਵਾ ਨੇ ਆਪਣੇ ਹਲਕੇ ਦੇ ਕਮਿਊਨਿਟੀ ਹੈਲਥ ਸੈਂਟਰਾਂ ਵਿੱਚ ਡਾਕਟਰਾਂ ਦੀ ਘਾਟ ਅਤੇ ਹਸਪਤਾਲਾਂ ਵਿੱਚ ਉਪਕਰਨਾਂ ਦੀ ਘਾਟ ਦਾ ਮੁੱਦਾ ਉਠਾਇਆ ਹੈ। ਇਸ ਸੰਬੰਧੀ ਸਿਹਤ ਮੰਤਰੀ ਨੇ ਕਿਹਾ ਕਿ ਕਾਦੀਆਂ ਵਿੱਚ ਸਭ ਤੋਂ ਵੱਧ ਕਮਿਊਨਿਟੀ ਹੈਲਥ ਸੈਂਟਰ ਹਨ, ਉੱਥੇ ਸਭ ਤੋਂ ਵੱਧ ਸਟਾਫ ਹੈ, ਜਦੋਂ ਕਿ ਬਾਕੀ ਜ਼ਿਲ੍ਹਿਆਂ ਵਿੱਚ ਅਜਿਹਾ ਨਹੀਂ ਹੈ। ਉਹਨਾਂ ਨੂੰ ਐਚਐਚਐਮ ਵੱਲੋਂ 45 ਸਟਾਫ ਦਿੱਤਾ ਗਿਆ ਹੈ।
ਸਰ, ਬੇਨਤੀ ਇਸ ਤਰ੍ਹਾਂ ਹੈ ਕਿ ਮੇਰਾ ਸਵਾਲ ਸੀ ਆਨਰੇਬਲ ਹੈਲਥ ਮਿਨਿਸਟਰ ਸਾਹਿਬ ਨੂੰ 28 ਨਵੰਬਰ 2023 ਦੇ ਵਿੱਚ। ਮੈਂ ਆਪਣੇ ਸਾਰੇ ਹਲਕੇ ਦੇ ਹਸਪੀਟਲਸ ਦੀ, ਕਿਉਂਕਿ ਸਾਡੇ ਪੰਜ ਮੇਰੇ ਹੈ ਨੇ ਜੀ ਆ ਸੀਐਚਸੀਜ਼, ਕਾਦੀਆਂ, ਕਾਹਨੂੰਵਾਨ, ਭੈਣੀ ਮੀਆਂ ਖਾਂ, ਧਾਰੀਵਾਲ ਤੇ ਕੋਟ ਸੰਤੋਖ ਰਾਏ ਜੀ। ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਦੱਸਿਆ ਸੀ ਕਿ ਡਾਕਟਰਸ ਦੀ ਅਵੇਲੇਬਿਲਟੀ ਹੈ ਨਹੀਂ, ਮਸ਼ੀਨਸ ਦੀ ਅਵੇਲੇਬਿਲਟੀ ਹੈ ਨਹੀਂ, ਸਟਾਫ ਦੀ ਅਵੇਲੇਬਿਲਟੀ ਬਹੁਤ ਘੱਟ ਹੈ। ਇਹਨਾਂ ਨੇ ਮੈਨੂੰ ਉਦੋਂ ਅਸ਼ੋਰੈਂਸ ਹਾਊਸ ਨੂੰ ਦਿੱਤੀ ਸੀ, ਮੈਨੂੰ ਨਹੀਂ, ਸਾਰੇ ਹਾਊਸ ਨੂੰ ਦਿੱਤੀ ਸੀ ਕਿ ਬਿਫੋਰ ਪਾਰਲੀਮੈਂਟ ਇਲੈਕਸ਼ਨਸ ਇਹ ਮੈਂ ਸਾਰਾ ਤੁਹਾਡਾ, ਕਿਉਂਕਿ ਮੇਰੇ ਦੋਸਤ ਵੀ ਨੇ ਪੁਰਾਣੇ, ਤੇ ਇਹਨਾਂ ਕਿਹਾ ਕਿ ਸਾਰੀਆਂ ਤੁਹਾਡੀਆਂ ਪੋਸਟ, ਹਰ ਚੀਜ਼ ਜਿਹੜੀ ਮਸ਼ੀਨਰੀ ਅਪਡੇਟ ਕਰ ਦਿੱਤੀ ਜਾਏ। ਤਕਰੀਬਨ ਸਰ ਹੁਣ 10 ਮਹੀਨੇ ਹੋ ਚੁੱਕੇ ਨੇ। ਮੈਂ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ, ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਆ ਜਾਓ, ਮੇਰਾ ਹਲਕਾ ਵਿਜ਼ਿਟ ਕਰੋ, ਮੈਂ ਤੁਹਾਨੂੰ welcome ਵੀ ਕਰਾਂਗਾ। ਤੇ ਇਹ ਆ ਨਹੀਂ ਸਕੇ ਜੀ। ਹੁਣ 10-11 ਮਹੀਨੇ ਤੋਂ ਬਾਅਦ ਜਿਹੜਾ ਇਹਨਾਂ ਦਾ ਸਰ ਇਸ ਟਾਈਮ ਜਵਾਬ ਆਇਆ, ਉਹਦੇ ਵਿੱਚ ਇਹਨਾਂ ਖੁਦ ਤਸਲੀਮ ਕੀਤਾ ਕਿ 50 ਹੈਲਥ ਸੈਂਟਰਸ ਨੇ ਮੇਰੇ ਹਲਕੇ 'ਚ, ਜਿਹਦੇ ਵਿੱਚ ਟੋਟਲ ਸੈਂਕਸ਼ਨ ਡਾਕਟਰਸ ਦੀਆਂ ਤੇ ਪੈਰਾ ਮੈਡੀਕਲ ਸਟਾਫ ਦੀਆਂ ਪੋਸਟ ਨੇ 280, 287 ਨੇ। ਇਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ। ਆਲਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ, ਮਿਨਿਸਟਰ ਸਾਹਿਬ, ਖਾਲੀ ਪਈਆਂ ਹਨ। ਮੇਰੀ ਗੁਜ਼ਾਰਿਸ਼ ਹੈ ਕਿ ਨਾ ਉੱਥੇ ਕੋਈ ਸਪੈਸ਼ਲਿਸਟ ਹੈ ਜੀ, ਕੁਝ ਚਾਰ ਪੰਜ ਡਾਕਟਰਸ ਤੁਸੀਂ ਕੱਲ੍ਹ ਹੀ ਟ੍ਰਾਂਸਫਰ ਆਊਟ ਕਰ ਦਿੱਤੇ ਜੀ। ਤੋ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਦੋ ਸੈਂਟਰਸ ਬਾਰੇ, ਜਿਸ ਤਰ੍ਹਾਂ ਕਾਦੀਆਂ ਹੀ ਹੈ ਸਾਡਾ।
ਸਵਾਲ ਪੁੱਛ ਲਓ ਜੀ, ਬੇਨਤੀ ਦਾ ਕਾਹਨੂੰ ਕਰਨੀ ਹੈ? ਸਵਾਲ ਪੁੱਛੋ।
ਸਵਾਲ ਉਹ ਇਸੇ 'ਚ ਮੈਂ ਇਹਨਾਂ ਥੋੜ੍ਹਾ ਜਿਹਾ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ, ਤਿੰਨ ਹੀ ਡਾਕਟਰਸ ਨੇ, ਚਾਰ ਵੇਕੈਂਟ ਪਈਆਂ ਨੇ। ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀਆਂ ਅੱਠ ਪੋਸਟ ਨੇ, ਉਹਦੇ 'ਚ ਦੋ ਭਰੀਆਂ ਨੇ, ਛੇ ਖਾਲੀ ਪਈਆਂ। ਉਹਦੇ ਵਿੱਚ ਕੋਈ digital X-ray machine available ਨਹੀਂ, ਇੱਕ ਪੁਰਾਣੇ ਦੀ ਮਾਡਲ ਦੀ ਮਸ਼ੀਨ ਹੈ। ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ, ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ।
ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ। ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਐਮਬੈਰਸ ਇੱਥੇ ਕੀਤਾ ਜਾਏ, ਫਿਰ ਤੁਸੀਂ ਕੋਈ ਗਲਤ, ਫਿਰ ਇੱਥੇ ਉੱਠ ਕੇ ਕੋਈ ਅਸ਼ੋਰੈਂਸ ਦਿਓ, ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ, ਫਿਰ ਉੱਥੇ ਦਾ ਉੱਥੇ ਹੀ ਕੰਮ ਰਹਿ ਜੇ। ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀ ਹੋ, ਦੋਸਤ ਹੋ, ਮੈਂ ਤੁਹਾਡੀ ਇੱਜ਼ਤ ਕਰਨਾ, ਕਿਰਪਾ ਕਰਕੇ ਆਓ। ਸਾਰਿਆਂ ਤੁਹਾਨੂੰ ਮਿਨੀਮਮ ਜਿਹੜੇ ਪੰਜ ਵੱਡੇ ਸੈਂਟਰਸ ਨੇ, ਕਮਿਊਨਿਟੀ ਹੈਲਥ ਸੈਂਟਰਸ, ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ।
ਬਾਜਵਾ ਜੀ, ਤੁਸੀਂ ਸਲਾਹ ਨਾ ਦਿਓ, ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ।
ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੇ ਵਾਸਤੇ। ਉਹੀ ਤਾਂ ਮੈਂ ਪੁੱਛ ਰਿਹਾ ਜੀ, ਇੰਨੀ ਧਮੀਦ ਤਾਂ ਹੀ ਬੰਨ੍ਹ ਰਹੇ ਆ, ਤੁਹਾਡੇ ਵਰਗਾ ਇਹਨਾਂ ਨੂੰ ਮਨਾਉਣਾ ਕਿਹੜਾ ਸੌਖਾ ਹੈ।
ਸਵਾਲ ਪੁੱਛੋ ਜੀ। ਵਾਹਿਗੁਰੂ ਵਾਹਿਗੁਰੂ।
ਹਾਂਜੀ, ਦੱਸੋ ਜੀ।
ਜੀ ਮੰਤਰੀ ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਜ਼ਰੀਏ ਮਾਨਯੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ, ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟੇਰੀਅਨ ਹੈ ਜੀ। ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ, ਐਮਐਲਏ ਬੜੀ ਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ। ਸਰ, ਕਾਦੀਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜੀ। ਸਰ, ਜੇ ਤੁਸੀਂ ਬਾਕੀ ਪੰਜਾਬ ਤੇ ਝਾਤ ਮਾਰੋਗੇ ਨਾ ਜੀ, ਤਾਂ ਬਰਨਾਲਾ ਜ਼ਿਲ੍ਹਾ ਹੈ ਜੀ, ਉੱਥੇ ਚਾਰ ਹੈ ਜੀ, ਫਰੀਦਕੋਟ ਦੇ ਵਿੱਚ ਤਿੰਨ ਹੈ ਸਰ, ਤੇ ਬਾਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਹੈ ਜੀ। ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ, ਨਵੇਂ ਸ਼ਹਿਰ ਚ, ਮਲੇਰਕੋਟਲੇ 'ਚ ਤਾਂ ਦੋ ਹੀ ਹੈ ਜੀ, ਬਾਕੀ ਕਿਤੇ ਪੰਜ ਹੈ, ਚਾਰ ਹੈ ਨਵੇਂ ਸ਼ਹਿਰ ਚ, ਜਿੰਨੇ ਵੀ ਹੈਗੇ ਆ ਤੁਹਾਡੇ ਜੀ, ਪਠਾਨਕੋਟ ਦੇ ਵਿੱਚ ਚਾਰ ਹੈ ਸਰ। ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਹੈ, ਉਸ ਤੋਂ ਬਾਅਦ ਇਹਨਾਂ ਕੋਲੇ ਆ, ਇਹਨਾਂ ਕੋਲੇ ਪੰਜ ਸਰ, ਪੰਜ ਸੀਐਚਸੀ ਆ, ਪੰਜ ਐਸਐਮਓ ਲੱਗੇ ਹੋਏ ਆ, ਪੰਜ ਦੇ ਪੰਜ ਹਾਜ਼ਰ ਹੈ ਜੀ।
ਜਵਾਬ ਦੇ ਲੈਣ ਦਿਓ ਜੀ।
13 ਪੋਸਟਾਂ ਮੈਡੀਕਲ ਅਫਸਰ ਦੀਆਂ, 13 ਦੀਆਂ 13 ਭਰੀਆਂ ਹੋਈਆਂ ਜੀ। ਡੈਂਟਲ ਸਰਜਨ ਦੀਆਂ ਪੰਜ ਚੋਂ ਚਾਰ ਭਰੀਆਂ ਹੋਈਆਂ ਜੀ। ਸਰ, ਇਹਨਾਂ ਦੇ ਜਿਹੜੇ ਸਟਾਫ ਨਰਸ ਹੈ, 34 ਚੋਂ 32 ਭਰੀਆਂ ਹੋਈਆਂ।
ਤੁਹਾਡੇ
ਇੰਨੀ ਰੇਸ਼ੋ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ। ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਚਸੀ ਹੈਗੇ ਆ ਕਿਸੇ ਵੀ ਕਨਸਟੀਚੁਐਂਸੀ 'ਚ। ਮੈਂ ਕਹਿੰਦਾ ਪੰਜਾਬ 'ਚੋਂ ਨਹੀਂ, ਦੇਸ਼ ਵਿੱਚ ਸਭ ਤੋਂ ਵੱਧ ਆ ਜੀ। ਹੁਣ ਇਹਨਾਂ ਕੋਲੇ ਇਕੱਲਿਆਂ ਕੋਲੇ ਪੰਜ ਹੈ ਜੀ, ਬਾਕੀ ਸਾਰੇ ਗੁਰਦਾਸਪੁਰ ਕੋਲੇ, ਇਹਨਾਂ ਕੋਲੇ ਦੋ ਦੋ ਹੈਗੇ ਆ ਸਾਰਿਆਂ ਕੋਲੇ ਜੀ। ਸਰ, ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ, ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ, ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ। ਬਾਜਵਾ ਸਾਹਿਬ, ਤੁਹਾਡੇ ਕੋਲੇ 148 ਇਕਵਿਪਮੈਂਟ ਆ, ਸਾਰੀਆਂ ਵਰਕਿੰਗ ਹੈ ਜੀ। ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਧ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਤੁਹਾਡੇ ਕੋਲੇ। ਸਰ, ਇਹਦੇ ਵਿੱਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹੀ ਕਹਿ ਸਕਦਾ, ਦੇਖੋ ਤੁਹਾਡੇ ਕੋਲੇ ਪੰਜ ਦੇ ਪੰਜ ਐਸਐਮਓ ਲੱਗੇ ਆ ਸਰ, ਡਾਕਟਰ ਵੀ ਲੱਗੇ ਹੋਏ ਆ, ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਦੀ ਹੈਗੀ ਆ, ਉਹ ਪੂਰੀ ਕਰਾਂਗੇ ਜੀ, ਉਹ ਅਸੀਂ ਭਰਤੀ ਕਰ ਰਹੇ ਹਾਂ। ਮੈਂ ਉਹਦੇ ਤੇ ਵੀ ਆ ਰਿਹਾ ਸਰ, ਉਹ ਵੀ ਸੁਣ ਲਓ ਜਵਾਬ ਜੀ। ਸਰ, ਮੈਂ ਤਾਂ ਡਾਟਾ ਦੇ ਰਿਹਾ ਜੀ।
ਉਹਨਾਂ ਤੋਂ ਇੱਕ ਬਾਜਵਾ ਜੀ, ਮੰਤਰੀ ਜੀ, ਤੁਸੀਂ ਆਪਦਾ ਜਵਾਬ ਜਾਰੀ ਰੱਖੋ।
ਸਰ, ਇਹ ਮੇਰੇ ਆਫੀਸਰਸ ਬੈਠੇ ਆ ਜੀ, ਸਾਰੇ ਜ਼ਿੰਮੇਵਾਰ ਆ ਸਰ ਇਹ।
Sir, I object.
ਚਲੋ।
ਸਰ, ਇਹ ਡਾਟਾ ਗੁਰਦਾਸਪੁਰ ਤੋਂ ਮੰਗਾਇਆ ਗਿਆ ਜੀ।
ਠੀਕ।
ਗੁਰਦਾਸਪੁਰ ਤੋਂ ਅਥੈਂਟੀਕੇਟ ਕਰਕੇ ਮੇਰੇ ਆਫੀਸਰਸ ਇੱਥੇ ਬੈਠੇ ਹੋਏ ਆ ਜੀ, ਮੇਰੇ ਆਫੀਸਰਸ ਬੈਠੇ ਹੋਏ ਆ। ਸਾਰੀ ਟੀਮ ਨੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ, ਫਿਰ ਕਾਊਂਟਰ ਚੈੱਕ ਹੋਇਆ, ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ।
ਤੁਸੀਂ ਐ ਕਰਿਓ ਮੰਤਰੀ ਜੀ, ਤੁਸੀਂ ਇਹਨਾਂ ਨੂੰ ਰਿਟਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਈਲ ਕਰਾ ਲੈਣਗੇ ਬਾਜਵਾ ਜੀ। ਠੀਕ ਹੈ ਜੀ। ਹਾਂ ਜੀ, ਹਾਂਜੀ ਬਾਜਵਾ ਜੀ।
ਰੀਕਨਸਾਈਲ ਕਰਾ ਚੁੱਕਾ ਜੀ। ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ ਜੀ।
ਚਲੋ ਫਿਰ ਤੁਸੀਂ
ਮੇਰੀ ਇੱਕੋ ਗੁਜ਼ਾਰਿਸ਼ ਹੈ, ਕਾਈਂਡਲੀ ਵਿਜ਼ਿਟ ਕਰਨ ਚ ਕਿੱਡੀ ਕੁ ਪ੍ਰੋਬਲਮ?
ਆ ਜਾਊਂਗਾ ਸਰ, ਆ ਜਾਊਂਗਾ ਜੀ, ਆ ਜਾਊਂਗਾ।
ਕਦੋਂ ਕਹੋਗੇ?
ਸਰ, ਮੈਂ ਤਾਂ
ਚਲੋ ਆ ਜਾਣਗੇ ਜੀ, ਹੁਣ ਐ ਤਾਂ ਨਾ ਕਰੋ।
10 ਮਹੀਨੇ ਟੱਪ ਚੁੱਕੇ।
ਠੀਕ ਹੈ ਬਾਜਵਾ ਸਾਹਿਬ, ਬੈਠੋ।
ਸਰ,
ਬੈਠੋ, ਬੈਠੋ, ਬੈਠੋ।
ਕੋਈ ਇੱਕ ਅੱਧੇ ਮਹੀਨੇ ਦਾ ਟਾਈਮ Assurance ਇੱਕ ਤੇ ਦੇ ਦਿਓ ਕੋਈ।
Done, done, done.
ਸਰ, ਆ ਜਾਵਾਂਗੇ ਸਰ, ਆ ਜਾਵਾਂਗੇ, ਬਹੁਤ ਜਲਦੀ ਆਵਾਂਗੇ ਜੀ।
ਉਹ ਆ ਜਾਣਗੇ ਜੀ, ਉਹਨਾਂ ਨੇ ਕਹਿਤਾ। ਬੈਠੋ। ਮੰਤਰੀ ਜੀ, ਬੈਠੋ।